ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ ਭਾਗ 146। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਸਿੱਖ ਜਗਤ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਨੂੰ ਸਮਰਪਿਤ ਸਾਰੇ ਕਾਰਜ ਕੀਤੇ ਜਾ ਰਹੇ ਹਨ। ਵੱਡੇ ਵੱਡੇ ਸਮਾਗਮ ਹੋ ਰਹੇ ਹਨ, ਨਗਰ ਕੀਰਤਨ ਹੋ ਰਹੇ ਹਨ। ਅਸੀਂ ਵੀ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ, ਗੁਰੂ ਜੀ ਦੇ ਸ਼ਲੋਕਾਂ ਦੇ ਅਰਥ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ 11ਵੇਂ ਸ਼ਲੋਕ ਦਾ ਅਰਥ ਕਰ ਰਹੇ ਹਾਂ। ਪਾਂਚ ਤਤ ਤੇ ਤਨ ਰਚਿਓ, ਜਾਨੋ ਚਤੁਰ ਸੁਜਾਨ। ਪਾਂਚ ਤਤ ਤੇ ਤਨ ਰਚਿਓ, ਜਾਨੋ ਚਤੁਰ ਸੁਜਾਨ। ਜੈ ਤੇ ਉਪਜਿਓ ਨਾਨਕਾ, ਲੀਨ ਤਾਹਿ ਮੈਂ ਮਾਨ। ਜੈ ਤੇ ਉਪਜਿਓ ਨਾਨਕਾ, ਲੀਨ ਤਾਹਿ ਤੈ ਮਾਨ। ਆਓ ਅਰਥ ਸਮਝਦੇ ਹਾਂ ਜੀ। ਵਾਹਿਗੁਰੂ ਜੀ, ਗੁਰੂ ਜੀ ਕਹਿੰਦੇ ਹਨ, ਪੰਜ ਤੱਤ ਤੋਂ ਇਹ ਤੇਰਾ ਮਨੁੱਖ ਸਰੀਰ ਰਚਿਆ ਗਿਆ ਹੈ। ਜਾਣਨ ਦੀ ਕੋਸ਼ਿਸ਼ ਕਰ ਕਿ ਸਰੀਰ ਤੇਰਾ ਕਿਸ ਨੇ ਰਚਿਆ ਹੈ। ਜਾਨੋ ਚਤੁਰ ਸੁਜਾਨ, ਈਸ਼ਵਰ ਨੂੰ ਸੁਜਾਨ ਗਿਆ ਤਾਂ ਹਰ ਤਰ੍ਹਾਂ ਨਾਲ ਹੀ ਉਹ ਚਤੁਰ ਹੈ, ਚੁਸਤ ਹੈ, ਐਕਟਿਵ ਹੈ, ਬਹੁਤ ਹੀ ਬ੍ਰਿਲੀਅੰਟ ਹੈ, ਸਰਬ ਗੁਣਾਂ ਦਾ ਮਾਲਕ ਹੈ। ਉਸ ਈਸ਼ਵਰ ਨੇ ਤੇਰਾ ਰਚਨ ਰਚਿਆ ਹੈ, ਇਸ ਗੱਲ ਨੂੰ ਤੂੰ ਜਾਣ। ਉਹ ਸੱਚ ਹੈ ਤੇ ਆਪਣੀ ਉਸਨੇ ਤੇਰੇ ਰਚਨ ਤੋਂ ਕਰਨ ਵੇਲੇ ਉਸਨੇ ਆਪਣੀ ਜੋਤ ਪਾਈ ਹੈਗੀ, ਆਪਣੇ ਸੱਚ ਦੀ ਜੋਤ ਜਿਹੜੀ ਤੇਰੇ ਸਰੀਰ ਅੰਦਰ ਕੰਮ ਕਰ ਰਹੀ ਹੈ। ਇਕੱਲੇ ਪੰਜ ਤੱਤ ਦੇ ਪੁਤਲੇ ਨਾਲ ਕੰਮ ਨਹੀਂ ਚੱਲਦਾ। ਪੰਜ ਤੱਤ ਤਾਂ ਹੋਏ ਮਿੱਟੀ, ਅਗਨ, ਪਾਣੀ, ਹਵਾ, ਆਕਾਸ਼, ਇਹ ਪੰਜ ਤੱਤ ਹਨ, ਪਰ ਇਹਨਾਂ ਦੇ ਨਾਲ ਸਰੀਰ ਦਾ ਸਾਰਾ ਢਾਂਚਾ ਬਣਿਆ ਹੈ। ਇਸ ਨੂੰ ਚਲਾਉਣ ਵਾਸਤੇ ਅੰਦਰ ਜੋ ਸ਼ਕਤੀ ਕੰਮ ਕਰ ਰਹੀ ਹੈ, ਉਹ ਹੈ ਈਸ਼ਵਰ ਦੀ ਜੋਤ, ਸੱਚ ਦੀ ਜੋਤ। ਉਹ ਸਾਡਾ ਸਰੀਰ ਨੂੰ ਚਲਾਉਂਦੀ ਹੈ, ਚੱਲਦਾ ਪਿਆ।
ਉਹੀ ਸਾਡੀ ਜਾਨ ਹੈ। ਜੇ ਉਹ ਵਿੱਚੋਂ ਨਿਕਲ ਜਾਵੇ ਤਾਂ ਸਰੀਰ ਮੁਰਦਾ ਹੋ ਜਾਂਦਾ ਹੈ। ਇਸ ਗੱਲ ਨੂੰ ਬੜੀ ਚਤੁਰਾਈ ਨਾਲ ਉਸ ਦਾ ਸਾਨੂੰ ਗਿਆਨ ਹੋਣਾ ਚਾਹੀਦਾ, ਸਮਝਣਾ ਚਾਹੀਦਾ ਹੈ। ਉਹ ਸੁਜਾਨ ਪੁਰਸ਼, ਈਸ਼ਵਰ ਮਹਾਨ ਗੁਣਾਂ ਵਾਲਾ ਮਾਲਿਕ, ਉਸ ਦਾ ਸਾਨੂੰ ਗਿਆਨ ਹੋਣਾ ਚਾਹੀਦਾ ਹੈ। ਇਹ ਸਭ ਉਸਨੇ ਹੀ ਰਚਨ ਰਚਿਆ ਹੈ। ਸਾਰੀ ਸ੍ਰਿਸ਼ਟੀ ਵੀ ਉਸਨੇ ਹੀ ਰਚੀ ਹੈ ਅਤੇ ਸਾਨੂੰ ਮਨੁੱਖਾਂ ਨੂੰ ਵੀ ਉਸਨੇ ਹੀ ਰਚਿਆ ਹੈ। ਦੂਸਰੀ ਤੁਕ ਵਿੱਚ ਕਹਿੰਦੇ ਹਨ, ਜੈ ਤੈ ਉਪਜਿਓ ਨਾਨਕਾ ਤੈ ਲੀਨ ਮੈਂ ਮਾਨ। ਜੇ ਤੂੰ ਜਿਸ ਤੋਂ ਤੂੰ ਉਪਜਿਆ ਹੈ, ਉਸ ਈਸ਼ਵਰ ਤੋਂ, ਉਹਨਾਂ ਪੰਜਾਂ ਤੱਤਾਂ ਤੋਂ, ਅਤੇ ਉਹਨਾਂ ਵਿੱਚ ਹੀ ਤੂੰ ਲੀਨ ਹੋ ਜਾਏਂ। ਇਸ ਗੱਲ ਨੂੰ ਤੂੰ ਆਪਣੇ ਆਪ ਨੂੰ ਸੁਭਾਗਾ ਸਮਝ। ਜੇ ਫਿਰ ਈਸ਼ਵਰ ਦੇ ਵਿੱਚ ਹੀ ਤੇਰੀ ਜੋਤ ਮਿਲ ਜਾਵੇ, ਵਾਪਸੀ ਤੇਰੇ ਸਰੀਰ ਦਾ ਅੰਤ ਹੋ ਜਾਵੇ, ਤਾਂ ਉਸ ਤੋਂ ਬਾਅਦ ਤੇਰੀ ਜੋਤ ਉਹਦੇ ਵਿੱਚ ਪ੍ਰਭੂ ਵਿੱਚ ਹੀ ਲੀਨ ਹੋ ਜਾਵੇ। ਪੰਜ ਤੱਤ ਪੰਜ ਤੱਤਾਂ ਵਿੱਚ ਲੀਨ ਹੋ ਜਾਂਦੇ ਹਨ। ਜੇ ਤੇਰੇ ਸੁਕਰਮ ਕੀਤੇ ਹੋਣਗੇ, ਤੇਰੇ ਪਾਪ ਖਤਮ ਹੋ ਚੁੱਕੇ ਹੋਣਗੇ, ਤੂੰ ਨਾਮ ਸਿਮਰਨ ਨਾਲ, ਪ੍ਰਭੂ ਭਗਤੀ ਨਾਲ, ਚੰਗੇ ਗੁਣਾਂ ਨੂੰ ਮਨ ਵਿੱਚ ਵਸਾਉਣ ਨਾਲ ਕਰ ਲਿਆ ਹੈਗਾ ਆਪਣੇ ਆਪ ਨੂੰ ਸ਼ੁੱਧ, ਤਾਂ ਤੇਰੀ ਆਤਮਾ ਵੀ ਉਸ ਪ੍ਰਭੂ ਦੇ ਵਿੱਚ ਲੀਨ ਹੋ ਸਕਦੀ ਹੈ ਜਾਂ ਹੋ ਜਾਵੇਗੀ। ਇਸ ਗੱਲ ਤੋਂ ਤੇਰੇ ਲਈ ਇਹ ਗੱਲ ਮਾਣ ਵਾਲੀ ਹੋਵੇਗੀ ਜੇ ਤੇਰੀ ਜੋਤ ਤੇ ਉਸ ਪ੍ਰਭੂ ਦੇ ਵਿੱਚ ਲੀਨ ਹੋ ਜਾਂਦੀ ਹੈ ਤਾਂ। ਇਸ ਕਰਕੇ ਤੂੰ ਆਪਣੇ ਆਪ ਨੂੰ ਸੁਧਾਰ, ਚੰਗੇ ਗੁਣ ਪੈਦਾ ਕਰ, ਚੰਗਾ ਜੀਵਨ ਜੀ, ਸੁਚੱਜਾ ਜੀਵਨ ਜੀ, ਨਿਮਰਤਾ ਵਾਲਾ, ਪਿਆਰ ਵਾਲਾ, ਸੱਚਾ ਜੀਵਨ ਜੀ। ਕੋਈ ਬੁਰਾਈ ਨਾ ਹੋਵੇ, ਕਿਸੇ ਦਾ ਹੱਕ ਨਾ ਮਾਰੋ, ਸੱਚਾ ਕਾਰ ਵਿਹਾਰ, ਨੌਕਰੀ, ਖੇਤੀ ਸਭ ਸੱਚਾ ਸੱਚਾ ਕਰੋ ਅਤੇ ਸੱਚਾ ਜੀਵਨ ਜੀਓ। ਸਭ ਨਾਲ ਮਿੱਤਰਤਾ ਬਣਾਓ, ਵੱਡਿਆਂ ਦੀ ਇੱਜ਼ਤ ਕਰੋ, ਬੱਚਿਆਂ ਨੂੰ ਬਹੁਤ ਸੱਚ ਦੇ ਮਾਰਗ ਦੇ ਨਾਲ ਨਾਲ ਚੱਲਣ ਦੀ ਸਿੱਖਿਆ ਦੇਵੋ, ਤਾਂ ਸਾਡਾ ਜੀਵਨ ਸੁਧਰ ਜਾਏਗਾ ਅਤੇ ਅਸੀਂ ਆਪ ਹੀ ਚੰਗੀ ਕਰਮ ਕਰਕੇ ਅਤੇ ਫਿਰ ਆਪਣੀ ਸਾਡੀ ਮਰਨ ਉਪਰੰਤ ਜੋਤ ਈਸ਼ਵਰ ਦੇ ਚਰਨਾਂ ਵਿੱਚ ਚਲੀ ਜਾਵੇਗੀ, ਲੀਨ ਹੋ ਜਾਵੇਗੀ, ਤੇ ਸਾਡੇ ਲਈ ਸੁਭਾਗਾ ਹੋਵੇਗਾ। ਇਹ ਚੰਗੀ ਗੱਲ ਹੋਵੇਗੀ, ਮਾਣ ਵਾਲੀ ਗੱਲ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਆਪ ਜੀ ਸ਼ੇਅਰ ਤੇ ਲਾਈਕ ਵੀ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ ਜੀ। ਦਾਸ ਦਵਿੰਦਰਜੀਤ ਸਿੰਘ, ਧੰਨਵਾਦ।